ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੱਚੀ ਅਗਸਤ, ਪੱਚੀ ਹੈ ਨਾ ਅੱਜ? ਪੱਚੀ ਅਗਸਤ ਦੋ ਹਜ਼ਾਰ ਪੱਚੀ ਨੂੰ ਬਹੁਤ ਬਾਰਿਸ਼ ਹੋਈ ਹੈ ਸ਼ਹਿਰ ਦੇ ਵਿੱਚ, ਬਹੁਤ ਜ਼ਿਆਦਾ ਬਾਰਿਸ਼ ਹੋ ਗਈ। ਤੁਸੀਂ ਦੇਖ ਸਕਦੇ ਹੋ ਸ਼ਹਿਰ ਦਾ ਨਜ਼ਾਰਾ ਕਿਵੇਂ ਬਹੁਤ ਪਾਣੀ ਆ ਗਿਆ, ਐਂ ਲੱਗਦਾ ਜਿਵੇਂ ਦਰਿਆ ਟੁੱਟ ਗਿਆ। ਹਜੇ ਵੀ ਬੱਦਲ ਬਹੁਤ ਚੜੀ ਜਾਂਦਾ ਹੈ। ਤਾਂ ਮੈਂ ਤੁਹਾਨੂੰ ਦਿਖਾਉਂਦਾ, ਉਹ ਬੱਚੇ ਦੇਖੋ ਆ ਮੀਂਹ ਦੇ ਵਿੱਚ ਅਟਖੇਲੀਆਂ ਕਰਦੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਬਹੁਤ ਬੁਰਾ ਹਾਲ, ਬਹੁਤ ਪਾਣੀ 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 ਸਾਰੇ ਪਾਸੇ, ਇੰਨਾ ਪਾਣੀ ਬਹੁਤ ਜ਼ਿਆਦਾ। ਮੈਨੂੰ ਲੱਗਦਾ ਕਿ ਇਹ ਪਾਣੀ ਨਿਕਲਦਾ ਨਹੀਂ ਇੱਕ ਹਫ਼ਤਾ, ਇੰਨਾ ਜ਼ਿਆਦਾ ਪਾਣੀ ਹੋ ਗਿਆ। ਬਹੁਤ ਭੈੜੇ ਹਾਲਾਤ ਹੋ ਗਏ, ਦੁਕਾਨਾਂ ਬੰਦ ਨੇ, ਐਂ ਲੱਗਦਾ ਜਿਵੇਂ ਬੱਸ ਸਟੈਂਡ ਤੇ ਕਰਫਿਊ ਲੱਗਿਆ ਹੁੰਦਾ। ਤਾਂ ਜਿਹੜੇ ਆ ਦੁਕਾ ਸੜਕਾਂ ਦੇ ਵਿੱਚ ਖੱਡੇ ਆ, ਉਹ ਲੋਕਾਂ ਦੇ ਲਈ ਕਿਤੇ ਨਾ ਕਿਤੇ ਆਫਤ ਬਣਦੇ ਹੋਏ ਨਜ਼ਰ ਆ ਰਹੇ ਨੇ। ਦੂਰ ਦੂਰ ਤੱਕ ਦੇਖ ਲਓ, ਪਾਣੀ ਪਾਣੀ ਤੁਹਾਨੂੰ ਦਿਖ ਜੂਗਾ। ਆਹ ਦੇਖ ਲਓ ਮੋਗਾ ਰੋਡ, ਬਠਿੰਡਾ ਰੋਡ ਸਾਰਾ ਤੇ ਬਹੁਤ ਜ਼ਿਆਦਾ ਪਾਣੀ ਹੈ। ਜਿੰਨੇ ਵੀ ਬੱਸ ਸਟੈਂਡ ਤੇ ਆਉਣਾ, ਪਹਿਲੀ ਗੱਲ ਤਾਂ ਮੈਂ ਇਹ ਕਹੂੰਗਾ ਨਾ ਆਵੇ ਬੱਸ ਸਟੈਂਡ ਤੇ, ਕਿਉਂਕਿ ਬਹੁਤ ਮਾੜੇ ਹਾਲਾਤ ਹੈ ਤੇ ਖੱਡੇ ਬਹੁਤ ਨੇ ਸੜਕਾਂ ਦੇ ਵਿੱਚ। ਤੇ ਘਰੇ ਰਹੋ ਅੱਜ, ਸੁਰੱਖਿਅਤ ਰਹੋ ਆਪਣੇ ਘਰਾਂ ਦੇ ਵਿੱਚ। ਸਾਰਾ ਅੱਡਾ ਬੰਦ ਹੈ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੈਗਾ, ਮੀਂਹ ਬਹੁਤ ਜ਼ਿਆਦਾ ਪੈ ਗਿਆ। ਤਾਂ ਮੈਂ ਇਹੋ ਕਹੂੰਗਾ ਕਿ ਘਰਾਂ ਦੇ ਵਿੱਚ ਰਹੋ, ਬਾਹਰ ਆਉਣ ਦੀ ਲੋੜ ਨਹੀਂ ਗੀ। ਬਾਹਰ ਆਉਂਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਮੁਸੀਬਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਸਕਦਾ। ਤੁਸੀਂ ਸਿੱਧੀਆਂ ਤਸਵੀਰਾਂ ਦੇਖ ਸਕਦੇ ਹੋ ਬੱਸ ਸਟੈਂਡ ਕੋਟਕਪੂਰਾ ਤੋਂ ਨੇੜੇ ਦੀਆਂ। ਉਹ ਦੇਖ ਲਓ ਜੀ, ਆਹ ਦੇਖੋ ਇੱਥੇ ਖੱਡੇ ਬਹੁਤ ਹੈ। ਤੁਸੀਂ ਦੇਖ ਸਕਦੇ ਹੋ ਨਜ਼ਾਰਾ ਬੱਸ ਸਟੈਂਡ ਕੋਟਕਪੂਰਾ ਦਾ। ਤਾਂ ਬਾਰਿਸ਼ ਹਜੇ ਵੀ ਬਹੁਤ ਹੋ ਰਹੀ ਆ, ਰੁਕੀ ਨਹੀਂ ਗੀ। ਇੱਕ ਉਹ ਸਾਹਮਣੇ ਇੱਕ ਖੱਡਾ ਵੀ ਹੈ, ਉਹ ਖੱਡਾ ਲੋਕਾਂ ਦੇ ਲਈ ਮੁਸੀਬਤ ਬਣਦਾ ਹੋਇਆ ਨਜ਼ਰ ਆ ਰਿਹਾ ਕਿਤੇ ਨਾ ਕਿਤੇ। ਆ ਬਠਿੰਡਾ ਮੋਗਾ ਰੋਡ ਤੁਸੀਂ ਦੇਖ ਸਕਦੇ ਹੋ। ਤਾਂ ਤੁਸੀਂ ਦੇਖ ਲਓ ਜਿਹੜੇ ਵਹੀਕਲ ਆ ਰਹੇ ਨੇ, ਕਿਵੇਂ ਪਾਣੀ ਦੀਆਂ ਛੱਲਾਂ ਵੱਜ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਬਹੁਤ ਪਾਣੀ, ਬਹੁਤ ਜ਼ਿਆਦਾ ਪਾਣੀ। ਹਜੇ ਵੀ ਬਾਰਿਸ਼ ਨਹੀਂ ਹਟੀ, ਬਾਰਿਸ਼ ਹਜੇ ਵੀ ਬਹੁਤ ਪੈ ਰਹੀ ਹੈ। ਤਾਂ ਤੁਸੀਂ ਦੇਖ ਲਓ ਅੱਡੇ ਤੇ ਪਾਣੀ ਪਾਣੀ ਹੋਇਆ ਪਿਆ। ਉਹ ਦੇਖ ਲਓ ਇੱਕ ਵਿਚਾਰਾ ਬੱਚਾ ਰਕਸ਼ੇ ਦੇ ਉੱਪਰ ਹੈ, ਉਹ ਦੇਖ ਲਓ ਵਿਚਾਰਾ ਰਕਸ਼ਾ ਲੈ ਕੇ ਜਾ ਰਿਹਾ। ਕਿੰਨੀ ਮੁਸ਼ਕਲਾਤ ਆ ਲੋਕਾਂ ਨੂੰ, ਕਿੰਨੇ ਲੋਕ ਪਰੇਸ਼ਾਨ ਨੇ। ਤੁਸੀਂ ਦੇਖ ਸਕਦੇ ਹੋ ਕਿਵੇਂ ਦਰਿਆ ਬਣਿਆ ਪਿਆ। ਉਹ ਦੇਖੋ ਖੱਡੇ ਦੇ ਵਿੱਚ ਬਾਈ ਹੋਵੇ, ਦੇਖ ਲਓ, ਉਹ ਦੇਖ ਲਓ ਸਾਹਮਣੇ। ਆਹ ਦੇਖੋ ਬਾਈ ਆ ਰਿਹਾ, ਕਹਿੰਦੇ ਬਹੁਤ ਬੁਰਾ ਹਾਲ ਆ ਸਾਰੇ ਸ਼ਹਿਰ ਦਾ। ਆਹ ਦੇਖੋ ਸਾਰੇ ਪਾਣੀ, ਸਾਰੇ ਪਾਸੇ ਪਾਣੀ ਪਾਣੀ ਆ, ਸਭ ਪਾਣੀ ਪਾਣੀ।